ਆਪਣੀ Skivi ਬਣ ਕੇ ਹੋ ਗਈ ਤਿਆਰ। ਇਹ ਬਿਨਾਂ ਬਾਹਾਂ ਤੇ ਆਪਾਂ Skivi ਬਣਾਈ ਆ। ਦੇਖੀਏ ਕਿੰਨੀ ਵਧੀਆ ਇਹ ਬਣੀ ਆ। ਇਹ ਦੇਖੀਏ ਇਹਦਾ ਬਾਰਡਰ ਕਿੰਨਾ ਵਧੀਆ ਬਣਿਆ। ਤੇ ਮੈਂ ਤੁਹਾਨੂੰ ਇਹਦੇ ਬਾਰੇ ਸਾਰਾ ਦੱਸੂੰਗੀ। ਅੱਜ ਬਣਾਵਾਂਗੇ ਇਹਦੇ ਮੋਢੇ। ਮੋਢੇ ਬਣਾਉਣ ਜਿਹੜੇ ਆਪਾਂ ਨੇ ਸਲਾਈਆਂ ਨਾਲ ਕੁੰਡੇ ਚੱਕਣੇ ਨੇ, ਆਪਾਂ ਨੇ ਉਹ ਮੋਢੇ ਬਣਾਉਣੇ ਨੇ ਅਲੱਗ ਤੋਂ। ਪਹਿਲਾਂ ਆਪਾਂ ਨੇ ਕਾਟ ਪਾਤੀ, ਬੁਣ ਲਏ। ਹੁਣ ਆਪਾਂ ਇਹਦੇ ਮੋਢੇ ਚੱਕਣ ਦੀ ਤੁਹਾਨੂੰ ਮੈਂ ਸਾਰੀ ਉਹ ਵੀਡੀਓ ਦਿਖਾਉਂਗੀ ਵੀ ਆਪਾਂ ਕਿਵੇਂ ਮੋਢੇ ਚੱਕਣੇ ਨੇ, ਆਪਾਂ ਨੇ ਕਿਵੇਂ ਬੰਦ ਕਰਨੇ ਨੇ। ਠੀਕ ਆ ਜੀ। ਤੇ ਇਹ ਬਲਾਊਜ਼ ਆ, ਬਲਾਊਜ਼ ਦੇ ਆਪਾਂ ਮੋਢੇ ਬਣਾਉਣੇ ਨੇ। ਤੇ ਮੈਂ ਸਾਰੀਆਂ ਵੀਡੀਓ ਪਾਈ ਹੋਈਆਂ ਨੇ। ਇੱਕ ਹੁਣ ਇਕੱਲੇ ਚੱਕ ਕੇ ਸਲਾਈਆਂ ਨਾਲ ਮੋਢੇ ਨਹੀਂ ਪਾਏ। ਦੇਖੀਏ ਹੁਣ ਮੈਂ ਤੁਹਾਨੂੰ ਮੋਢੇ ਚੱਕ ਕੇ ਆਪਾਂ ਦੇਖਦੇ ਹਾਂ ਵੀ ਕਿਵੇਂ ਕੁੰਡੇ ਪਾਉਣੇ ਨੇ, ਤੁਹਾਨੂੰ ਦੱਸਦੀ ਹਾਂ। ਆਹ ਦੇਖੀਏ, ਮੈਂ ਲਈ ਹੈ ਸਿਲਾਈ ਨਾ 11 ਨੰਬਰ ਦੀ ਸਿਲਾਈ ਤੇ ਮੈਂ ਮੋਢੇ ਕਰੂੰਗੀ। ਤੇ ਆਪਾਂ ਦੇਖੀਏ, ਆਹ ਸਾਈਡ ਫੜਨੀ ਆ ਆਪਾਂ ਨੇ, ਇਹ ਦੇਖਣੀ ਆ ਵੀ ਕਿਹੜੀ ਸਾਈਡ ਤੋਂ ਆਪਾਂ ਮੋਢੇ ਚੱਕਣੇ ਨੇ। ਆਪਣਾ ਹੱਥ ਇਹੀ ਆ, ਆਪਾਂ ਇੱਥੋਂ ਮੋਢੇ ਚੱਕਣੇ ਸ਼ੁਰੂ ਕਰਾਂਗੇ। ਕੁੰਡੇ ਚੱਕ ਦੇਖਣੇ ਜਾਵਾਂਗੇ ਆਪਾਂ। ਆਪਾਂ ਇਹਦੇ 25 ਕਰਾਂਗੇ ਜੋਟੇ ਇੱਥੇ ਤੱਕਰ। ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੰਨੇ ਕੁ ਆਪਾਂ ਨੇ ਚੱਕਣੇ ਨੇ, ਕਿਵੇਂ ਕਰਨੇ ਨੇ। ਚੱਕ ਕੇ ਤੁਹਾਨੂੰ ਕੁੰਡਾ ਪਹਿਲਾਂ ਦੱਸੂੰਗੀ ਵੀ ਕਿਵੇਂ ਚੱਕਣੇ ਨੇ ਸਿਲਾਈ ਪਾ ਕੇ। ਆਹ ਦੇਖੀਏ, ਇੱਥੋਂ ਸ਼ੁਰੂ ਕਰਾਂਗੇ ਆਪਾਂ ਕੁੰਡਾ। ਤੇ ਇੱਦਾਂ ਆਪਾਂ ਪਾਵਾਂਗੇ ਧਾਗਾ। ਆਹ ਦੇਖੀਏ, ਜਿਹੜਾ ਕੁੰਡਾ ਆਪਣਾ ਧਾਗਾ ਜਿਹੜਾ, ਇਹਨੂੰ ਆਪਾਂ ਕੋਈ ਗੱਲ ਨਹੀਂ, ਇਹਨੂੰ ਆਪਾਂ ਨਾਲੇ ਨਾਲ ਲੈ ਕੇ ਜਾਵਾਂਗੇ ਜਿੱਥੇ ਕੁ ਤੱਕ ਧਾਗਾ ਜਾਊਗਾ। ਇਹ ਕੁੰਡੇ ਇਸੇ ਤਰੀਕੇ ਨਾਲ ਚੱਕਣੇ। ਦੇਖੀਏ, ਦੋ ਹੋ ਗਏ। ਇੱਕਣੇ ਬਸ ਜਿਹੜੀ ਚੈਨ ਆ ਆਪਾਂ ਨੇ, ਇਹ ਚੈਨ ਦੇ ਬਿਲਕੁਲ ਆਪਾਂ ਨਾਲੋਂ ਨਾਲੋਂ ਕੁੰਡਾ ਚੱਕ ਕੇ ਲੈ ਕੇ ਜਾਣਾ। ਆ ਦੇਖੀਏ, ਧਾਗੇ ਨੂੰ ਆਪਾਂ ਨਾਲੇ ਲਪੇਟ ਲਵਾਂਗੇ। ਚੱਕਦੇ ਜਾਵਾਂਗੇ ਇੱਕਣੇ। ਮੈਂ ਤੁਹਾਨੂੰ ਇਸੇ ਤਰੀਕੇ ਨਾਲ ਦੱਸਣਾ ਸੀ ਜਿਵੇਂ ਚੱਕਦੇ ਆਪਾਂ। ਹੁਣ ਮੈਂ ਕੁੰਡੇ ਤੁਹਾਨੂੰ ਸਾਰੇ ਚੱਕ ਕੇ ਦਿਖਾਉਣੀ ਆ ਵੀ ਆਪਾਂ ਨੂੰ ਕਿੰਨੇ ਕੁ ਕੁੰਡਿਆਂ ਦੀ ਲੋੜ ਆ, ਕਿੰਨੇ ਮੋਢੇ ਬਣਦੇ ਨੇ। ਮੈਂ ਤੁਹਾਨੂੰ ਬਾਅਦ 'ਚ ਦੱਸਦੀ ਆ ਵੀ ਆਪਾਂ ਨੂੰ ਕਿੰਨੇ ਕੁੰਡੇ ਚੱਕੇ ਨੇ। ਦੇਖੀਏ, ਐਸੇ ਤਰੀਕੇ ਨਾਲ ਆਪਾਂ ਚੱਕਦੇ ਨੇ ਜਾਣਾ ਸਿਲਾਈ ਪਾ ਕੇ। ਠੀਕ ਆ ਜੀ। 11 ਨੰਬਰ ਦੀ ਸਿਲਾਈ ਆ ਇਹ। 11 ਨੰਬਰ ਦੀ ਸਿਲਾਈ ਤੇ ਮੈਂ ਬਾਰਡਰ ਕਰੂੰਗੀ। ਮੈਂ ਤੁਹਾਨੂੰ ਹੁਣ ਕਰਕੇ ਚੱਕ ਕੇ ਕੁੰਡੇ ਸਾਰੇ ਦਿਖਾਉਣੀ ਆ। ਚੱਕ ਲਏ ਦੋਨਾਂ ਸਾਈਡਾਂ ਦੇ ਮੋਢੇ ਦੇ, ਬੈਕ ਸਾਈਡ ਵਾਲਾ ਮੂਹਰਲੇ ਸਾਈਡ ਦੇ। ਤੇ ਆਪਾਂ ਨੇ ਇਹ ਲਏ ਨੇ 45 ਜੋਟੇ। 45 ਜੋਟੇ ਮਤਲਬ 90 ਕੁੰਡੇ ਹੋ ਗਏ ਇਹ ਜਿਹੜੇ ਆਪਾਂ ਨੇ ਚੱਕੇ ਨੇ। ਹੁਣ ਇਹਨੂੰ ਆਪਾਂ ਬਾਰਡਰ ਬਣਾਉਣਾ, ਦੋ ਮੂਹਰੇ ਨੂੰ, ਦੋ ਆਪਾਂ ਪਾਵਾਂਗੇ ਉਲਟੇ, ਦੇਖੀਏ, ਦੋ ਪਾਵਾਂਗੇ ਸਿੱਧੇ, ਦੋ ਉਲਟੇ ਸਿੱਧੇ ਦਾ ਇਹ ਬਾਰਡਰ ਆ।
ਹੁਣ ਇਹ ਸਾਰੇ ਕੁੰਡੇ ਚੱਕਣ ਦਾ ਇਹੀ ਤਰੀਕਾ। ਹੁਣ ਤੁਹਾਨੂੰ ਬਾਰਡਰ ਦੇ ਜਿਹੜਾ ਦੋ ਮੂਹਰੇ ਨੂੰ ਦੋ ਪਿੱਛੇ ਨੂੰ ਆਪਾਂ ਕਰਕੇ ਬਣਾਉਣਾ ਉਲਟੇ ਸਿੱਧੇ ਦਾ। ਜਿਵੇਂ ਆਪਾਂ ਨੇ ਥੱਲੇ ਬਾਰਡਰ ਬਣਾਇਆ, ਉਸ ਤਰੀਕੇ ਨਾਲ ਆਪਾਂ ਉੱਪਰੋਂ ਮੋਢਿਆਂ ਦਾ ਵੀ ਉਹੀ ਦੋ ਦੋ ਦਾ ਹੀ ਕਰਾਂਗੇ, ਫਿਰ ਇੱਕ ਜਿਹਾ ਬਾਰਡਰ ਬਣ ਜਾਂਦਾ ਆਪਣਾ। ਦੇਖੀਏ, ਦੋ ਉਲਟੇ, ਦੋ ਸਿੱਧੇ ਤੇ ਦੋ ਫੇਰ ਸਿੱਧੇ, ਦੋ ਫੇਰ ਉਲਟੇ। ਤੇ ਆਪਾਂ ਨੇ ਇੱਕਣੇ ਬਾਰਡਰ, ਮੈਂ ਤੁਹਾਨੂੰ ਫਿਰ ਸਿਲਾਈ ਲੰਬੀ ਆ ਆਪਣੀ, ਕੁੰਡੇ ਆਪਣੇ ਜ਼ਿਆਦਾ ਨੇ, ਫਿਰ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਦੇਖੀਏ, ਸਿਲਾਈ ਆਪਣੀ ਪੈ ਗਈ ਸਾਰੀ ਉਲਟੇ ਕੁੰਡਿਆਂ ਦੀ, ਜਿਹੜੇ ਬਾਰਡਰ ਦੇ ਕੁੰਡੇ ਨੇ ਆਪਣੇ। ਆਹ ਦੇਖੀਏ, ਹੁਣ ਆ ਗਏ ਆਪਾਂ ਦੂਜੀ ਸਾਈਡ ਨੂੰ। ਹੁਣ ਆਪਾਂ ਉਸੇ ਤਰੀਕੇ ਨਾਲ ਫੇਰ ਪਾਵਾਂਗੇ ਬਾਰਡਰ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਮੈਂ ਨਾ ਤੁਹਾਨੂੰ ਜਦ ਆਪਣੀਆਂ ਚਾਰ ਪੰਜ ਸਿਲਾਈਆਂ ਜਿੰਨੀਆਂ ਵੀ ਪਾਉਣੀਆਂ ਨੇ, ਮੈਂ ਤੁਹਾਨੂੰ ਜਿੰਨਾ ਚਿਰ ਉਹ ਪੈ ਜਾਣ ਮੇਰੀਆਂ, ਫਿਰ ਮੈਂ ਤੁਹਾਨੂੰ ਸਾਰਾ ਕਰਕੇ ਇਹ ਦਿਖਾਉਂਦੀ ਹਾਂ ਵੀ ਕਿੰਨੀਆਂ ਸਿਲਾਈਆਂ ਪੈ ਗਈਆਂ, ਕਿਵੇਂ ਆਪਾਂ ਇਹਨੂੰ ਬੰਦ ਕਰਨਾ। ਠੀਕ ਆ ਜੀ। ਦੇਖੋ ਜੀ, ਆਪਣੀਆਂ ਸਿਲਾਈਆਂ ਜਿੰਨੀਆਂ ਮੈਂ ਤੁਹਾਨੂੰ ਕਿਹਾ ਤੀ, ਪੰਜ ਛੇ ਸਿਲਾਈਆਂ ਆਪਾਂ ਨੇ ਪਾ ਲਈਆਂ। ਇਹ ਆਪਣਾ ਦੇਖੀਏ, ਇੱਕ ਉਂਗਲ ਤੇ ਥੋੜ੍ਹਾ ਜਿਹਾ, ਇੱਕ ਉਂਗਲ ਦਾ ਗੇੜਾ ਆਪਣਾ ਹੋ ਗਿਆ। ਬਸ ਇੰਨਾ ਹੀ ਆਪਾਂ ਨੇ ਕਰਨਾ ਇਹ ਮੋਢਿਆਂ ਦਾ ਨਾ। ਇਹ ਆਪਾਂ ਉਲਟੇ ਦੋ ਸਿੱਧਿਆਂ ਦਾ ਇਹ ਆਪਣਾ ਬਾਰਡਰ, ਤੇ ਇਹਨੂੰ ਹੁਣ ਆਪਾਂ ਨੇ ਬੰਦ ਕਰਨਾ। ਹੁਣ ਆਪਾਂ ਨੇ ਬੰਦ ਕਰਨਾ, ਇਹ ਆਪਾਂ ਨੇ ਸੂਈ ਨਾਲ ਨਹੀਂ ਕਰਨਾ ਹੈਗਾ ਬੰਦ, ਇਹ ਆਪਾਂ ਸੂਈ ਤੋਂ ਦੂਏ ਲੋਟ ਆਪਾਂ ਸਿਲਾਈ ਨਾਲੇ ਬੰਦ ਕਰਨਾ। ਦੇਖੀਏ, ਸੂਈ ਨਾਲ ਬੰਦ ਕਰਿਆ ਹੋਇਆ। ਜੇ ਤੁਸੀਂ ਵੀ ਗਲਾ ਦੇਖਣਾ, ਉਹ ਮੇਰੇ ਚੈਨਲ 'ਤੇ ਪਾਇਆ ਹੋਇਆ, ਜੈਂਟਸ ਕੋਟੀ ਦਾ ਗਲਾ ਸੂਈ ਨਾਲ ਬੰਦ ਕਰਿਆ ਹੋਇਆ। ਇਹਨੂੰ ਹੁਣ ਆਪਾਂ ਸਿੱਧੇ ਹੀ ਬੰਦ ਕਰਨਾ। ਦੇਖੀਏ, ਆਪਾਂ ਸੂਈ ਨਾਲ ਨਹੀਂ ਕਰਨੇ, ਇਹ ਆਪਾਂ ਨੇ ਸਿੱਧੇ ਹੀ ਬੰਦ ਕਰਨੇ ਨੇ। ਮੈਂ ਤੁਹਾਨੂੰ ਦਿਖਾਉਂਗੀ। ਇਹ ਆਪਾਂ ਦੋ ਦਾ ਇੱਕ ਪਾਵਾਂਗੇ, ਦੋ ਕੁੰਡਿਆਂ 'ਚ ਇੱਕ ਕੁੰਡਾ ਪਾਉਣਾ ਆਪਾਂ ਨੇ। ਨਾ ਆਪਾਂ ਨੇ ਢਿੱਲਾ ਥੋੜ੍ਹਾ ਜਿਹਾ ਪਾਉਣਾ, ਨਾ ਆਪਾਂ ਨੇ ਟਾਈਟ ਪਾਉਣਾ। ਜਿਹੜੇ ਆਪਣੇ ਕੁੰਡੇ ਨਾ ਕਸ ਹੋਣ, ਨਾ ਆਪਣੇ ਥੋੜ੍ਹੇ ਢਿੱਲੇ ਹੋਣ, ਇੱਕਣੇ ਇਸੇ ਆਪਾਂ ਨੇ ਤਰ੍ਹਾਂ ਨਾ ਦੋ ਦਾ ਇੱਕ ਕਰਦਿਆਂ ਨੇ, ਦੋ ਦਾ ਇੱਕ ਕਰਦਿਆਂ ਨੇ ਜਾਣਾ। ਦੇਖੀਏ, ਐਸੇ ਤਰੀਕੇ ਨਾਲ। ਆਹ ਦੇਖੀਏ, ਫੇਰ ਕੁੰਡਾ ਸਿਲਾਈ 'ਚ ਪਾਵਾਂਗੇ, ਦੋ ਦਾ ਇੱਕ ਕਰਾਂਗੇ, ਫੇਰ ਆਪਾਂ ਸਿਲਾਈ 'ਚ ਪਾਵਾਂਗੇ ਇਹੀ ਕੁੰਡਾ, ਫੇਰ ਇੱਕ ਕੁੰਡਾ ਆਪਾਂ ਹੋਰ ਲਵਾਂਗੇ, ਦੋ ਦਾ ਇੱਕ ਕਰਾਂਗੇ, ਫੇਰ ਸਿਲਾਈ 'ਚ ਪਾਵਾਂਗੇ, ਦੋ ਦਾ ਇੱਕ ਕਰਾਂਗੇ, ਫੇਰ ਇੱਕ 'ਚ ਪਾਵਾਂਗੇ। ਦੇਖੀਏ, ਆਪਾਂ ਇਸੇ ਤਰੀਕੇ ਨਾਲ ਨਾ ਆਪਾਂ ਨੇ ਇੱਦਾਂ ਬੰਦ ਕਰਦਿਆਂ ਨੇ ਜਾਣਾ। ਇਹਦੀ ਆਪਾਂ ਨੇ ਚੈਨ ਬਣਾਉਂਦਿਆਂ ਨੇ ਜਾਣਾ। ਇੱਕ ਨੇ ਆਪਣੀ ਚੈਨ ਬਣਦੀ ਜਾਈ ਜਾਣੀ ਆ। ਦੇਖੀਏ, ਜਿਵੇਂ ਆਪਾਂ ਦੋ ਦੋ ਦਾ ਕਰਦੇ ਹਾਂ, ਬਹੁਤ ਸੌਖੇ ਤਰੀਕੇ ਨਾਲ ਇਹ ਬਣਦੇ। ਦੋ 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 ਪਾ ਕੇ ਦੇਖੀਏ, ਐਂ ਦੋ ਕੁੰਡਿਆਂ ਦੇ ਵਿੱਚ ਆਪਾਂ ਸਿਲਾਈ ਪਾਉਣੀ ਆ। ਦੋ ਦਾ ਆਪਾਂ ਇੱਕ ਕਰਾਂਗੇ, ਫਿਰ ਇਹਦੇ ਵਿੱਚ ਸਿਲਾਈ ਚੜਾਵਾਂਗੇ ਇੱਕਣੇ ਕੁੰਡਾ, ਫਿਰ ਦੋ ਚੱਕਾਂਗੇ ਕੁੰਡੇ, ਫਿਰ ਆਪਾਂ ਦੋ ਦਾ ਇੱਕ ਕਰਾਂਗੇ ਇੱਕਣੇ, ਫਿਰ ਇਹਦੇ ਵਿੱਚ ਸਿਲਾਈ 'ਚ ਪਾਵਾਂਗੇ ਕੁੰਡਾ ਹੈ, ਇੱਕ ਕੁੰਡਾ ਹੋਰ ਮਿਲਾ ਕੇ ਆਪਾਂ ਦੋ ਕੁੰਡੇ ਫੇਰ ਚੱਕਾਂਗੇ ਇੱਕਣੇ। ਦੇਖੀਏ, ਇਸੇ ਤਰ੍ਹਾਂ ਆਪਣੀ ਚੈਨ ਬਣ ਕੇ ਜੇ ਜਾਊਗੀ। ਮੈਂ ਤੁਹਾਨੂੰ ਹੁਣ ਸਾਰੇ ਬੰਦ ਕਰਕੇ ਫੇਰ ਦਿਖਾਊਂਗੀ। ਦੇਖੀਏ ਕਿਵੇਂ ਆਪਣੀ ਚੈਨ ਬਣਦੀ ਹੈ। ਇਹ ਨਾ ਆਪਾਂ ਨੇ ਕੱਸਣੀ ਹੈ, ਨਾ ਆਪਾਂ ਨੇ ਜ਼ਿਆਦਾ ਇਹ ਢਿੱਲੇ ਕਰਨੇ ਨੇ ਕੁੰਡੇ, ਬਸ ਆਪਣੇ ਇੱਕ ਹਿਸਾਬ ਨਾਲ ਰੱਖਣੇ ਨੇ। ਅਤੇ ਹੁਣ ਮੈਂ ਇਹ ਪੂਰਾ ਬਣਾ ਕੇ ਬੰਦ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਕੁੰਡੇ ਆਪਣੇ ਸਾਰੇ ਬੰਦ ਹੋ ਗਏ। ਦੇਖੀਏ, ਸਿਲਾਈ ਆਪਣੀ ਸਾਰੀ ਪੈ ਗਈ ਉਲਟੀ ਕੇ, ਦੋ ਕੁੰਡੇ ਰਹਿ ਗਏ, ਇਹ ਵੀ ਆਪਾਂ ਇੱਕਣੇ ਬੰਦ ਕਰ ਦਈਏ। ਦੇਖੀਏ, ਦੇਖੀਏ, ਕੁੰਡੇ ਆਪਣੇ ਸਾਰੇ ਬੰਦ ਹੋ ਗਏ। ਦੇਖੀਏ ਕਿੰਨੇ ਵਧੀਆ ਬਣੇ ਆ। ਅਤੇ ਦੇਖੀਏ, ਅਤੇ ਆਪਣੇ ਦੋਏ ਮੋਢੇ ਹੋ ਗਏ ਤਿਆਰ ਬਣ ਕੇ। ਇੱਧਰ ਵੀ ਆਪਾਂ ਨੇ ਬਣਾ ਲਏ ਅਤੇ ਇੱਧਰ ਵੀ ਆਪਣੇ ਤਿਆਰ ਹੋ ਗਏ। ਦੋਨਾਂ ਸਾਈਡਾਂ ਦੇ ਮੋਢੇ ਤਿਆਰ ਹੋ ਗਏ। ਸਾਰਾ ਇਹ Skivi ਹੋਆ, Skivi ਵਾਂਗੂ ਆਪਾਂ ਬਣਾਇਆ, ਜਾਣੀ ਇਹਦੀਆਂ ਬਾਹਾਂ ਨਹੀਂ ਆਪਾਂ ਲਾਈਆਂ, ਇਹ ਆਪਾਂ ਨੇ ਸਵਾਟਰ ਵਾਂਗੂ ਬਾਹਾਂ ਮੋਢੇ ਬੁਣੇ ਨੇ ਅਤੇ ਬਣਿਆ ਸੇਮ ਉੱਕਣੇ Skivi ਵਾਲਾ ਹੀ ਕੰਮ ਆ ਇਹ। ਦੇਖੀਏ, ਇੱਕੋ ਜਿਹੇ ਆਪਣੇ ਹੋ ਗਏ ਤਿਆਰ। ਆਪਣੀ Skivi ਬਣ ਕੇ ਹੋ ਗਈ ਤਿਆਰ। ਇਹ ਬਿਨਾਂ ਬਾਹਾਂ 'ਤੇ ਆਪਾਂ Skivi ਬਣਾਈ ਆ। ਦੇਖੀਏ ਕਿੰਨੀ ਵਧੀਆ ਇਹ ਬਣੀ ਆ। ਇਹ ਦੇਖੀਏ, ਇਹਦਾ ਬਾਰਡਰ ਕਿੰਨਾ ਵਧੀਆ ਬਣਿਆ। ਅਤੇ ਮੈਂ ਤੁਹਾਨੂੰ ਇਹਦੇ ਬਾਰੇ ਸਾਰਾ ਦੱਸੂ। ਇਹਦੀ ਵੀ ਆਪਾਂ ਨੇ ਡਿਜ਼ਾਇਨ ਦੀ ਵੀ ਪਾਤੀ ਵੀਡੀਓ, ਆਪਾਂ ਨੇ ਬਾਰਡਰ ਦੀ ਵੀ ਪਾਤੀ, ਤੁਹਾਨੂੰ ਇਹ ਦੱਸਤਾ ਵੀ ਕਿਵੇਂ ਕਰਨਾ। ਅਤੇ ਜਿਹੜੇ ਆਪਾਂ ਨੇ ਮੋਢੇ ਬਣਾਏ ਨੇ, ਇਹਦੇ ਬਾਰੇ ਵੀ ਦੱਸਤਾ ਵੀ ਆਪਾਂ ਨੇ ਮੋਢੇ ਕਿਵੇਂ ਬਣਾਏ ਨੇ। ਇਹ ਚੱਕੇ ਨੇ ਕੁੰਡੇ, ਕੁੰਡੇ ਚੱਕ ਕੇ ਮੋਢੇ ਬਣਾਏ ਨੇ ਇਹ। ਇਹ ਬਾਹਾਂ ਨਹੀਂ ਲਾਈਆਂ ਆਪਾਂ, ਬਗੈਰ ਬਾਹਾਂ 'ਤੇ ਬਣਾਈ ਆ। ਅਤੇ ਦੇਖੀਏ, ਤਿੰਨ ਆਪਾਂ ਨੇ ਬਟਨ ਲਾਏ ਨੇ। ਅਤੇ ਤੁਹਾਨੂੰ ਮੈਂ ਇਹਦੇ ਬਾਰੇ ਸਾਰਾ ਦੱਸੂੰਗੀ ਵੀ ਆਪਾਂ ਨੇ ਕਿੰਨੀ ਕਿੰਨੀ ਕਰੀ ਆ। ਦੇਖੀਏ, 4.5 ਇੰਚ ਤਾਂ ਇਹਦਾ ਮੈਂ ਬਾਰਡਰ ਬਣਾਇਆ।
ਦੇਖੀਏ, 4.5 ਇੰਚ ਇਹਦਾ ਬਾਰਡਰ ਆ ਪੂਰਾ। ਦੇਖੀਏ, ਬਾਰਡਰ ਤੋਂ ਇਹ ਉੱਪਰ ਤੇ 9 ਇੰਚ ਆਪਾਂ ਨੇ ਬੁਣੀ ਆ ਬਾਰਡਰ ਤੋਂ ਉੱਪਰ। ਬਾਰਡਰ ਤੋਂ ਜਿਹੜੀ ਬਾਰਡਰ ਆਪਾਂ ਛੱਡ ਕੇ 9 ਇੰਚ ਆਪਾਂ ਨੇ ਬਿਨਾਂ ਮੋਢੇ ਤੋਂ ਬੁਣਿਆ ਹੋਇਆ, ਮੋਢਾ ਨਹੀਂ ਵਿੱਚ ਲਿਆ ਆਪਾਂ ਨੇ। ਜਿੱਥੋਂ ਆਪਾਂ ਨੇ ਮੋਢਿਆਂ ਦੀ ਕਾਟ ਪਾਈ ਹੈ ਨਾ, ਸੇਮ ਇਹ 9 ਇੰਚ ਤਿਆਰ ਕਰੀ ਆਪਾਂ ਉੱਥੋਂ। ਇਹ ਸਾਰੀ ਹੋ ਗਈ 13 ਇੰਚ, 13.5, 13.5 ਹੋ ਗਈ। ਤੇ ਦੇਖੀਏ, ਇਹਦੀ ਲੰਬਾਈ ਆਪਾਂ ਨੇ ਫੁੱਲ ਜਿਹੜੀ ਕਰੀ ਆ 19 ਇੰਚ ਇਹਦੀ ਲੰਬਾਈ ਕਰੀ ਆਪਾਂ ਨੇ ਸਾਰੀ ਉਹ, ਕਿ ਉਹ ਥੋੜ੍ਹੀ ਜਿਹੀ ਇਹ ਬੜੀ ਬਣਾਈ ਆਪਾਂ, ਬਹੁਤੀ ਛੋਟੀ ਨਹੀਂ ਬਣਾਈ ਹੈਗੀ ਇਹ, ਜਿਵੇਂ ਛੋਟਾ ਜਿਹਾ ਹੁੰਦਾ ਆਪਾਂ ਨੇ। ਇੱਕ ਇਹਦੀਆਂ ਬਾਹਾਂ ਨਹੀਂ ਲਾਈਆਂ ਹੈਗੀਆਂ। ਤੇ ਇਹਦੇ ਮੈਂ ਲਏ ਨੇ ਕੁੰਡੇ, ਦੇਖੀਏ, ਬਾਰਡਰ ਤੋਂ ਹੇਠਾਂ ਆਪਾਂ ਜਿਹੜੇ ਧਰੇ ਨੇ, ਇਹ ਮੈਂ ਲਏ ਨੇ 45 ਜੋਟੇ, ਮਤਲਬ 90 ਕੁੰਡੇ ਨੇ ਇਹਦੇ, 45 ਜੋਟੇ, 90 ਕੁੰਡੇ। ਠੀਕ ਆ ਜੀ। ਆਪਾਂ ਨੇ ਉੱਤੋਂ ਕਰੇ ਨੇ ਇਹਦੇ, ਬਾਰਡਰ ਤੋਂ ਬਾਅਦ ਆਪਾਂ ਨੇ 50 ਜੋਟੇ ਲਏ ਨੇ ਤੇ ਆਪਾਂ ਨੇ 100 ਕੁੰਡਾ ਕਰਿਆ। ਠੀਕ ਆ ਜੀ। ਦੋਨਾਂ ਸਾਈਡਾਂ ਤੇ ਇਹਦਾ ਆਪਣਾ ਡਿਜ਼ਾਈਨ ਬਣਾਇਆ ਹੋਇਆ, ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ। ਇਹ ਉੱਨ ਹੈਗੀ ਆ ਦੋ, ਜਿਹੜੀ ਦੋ ਧਾਰੀਆਂ ਜਿਹੀ ਪੈਂਦੀਆਂ, ਦੋ ਰੰਗਾਂ ਦੀ ਉੱਨ ਆ ਇਹ। ਇੱਕਣੇ ਬਣੀ ਜਾਂਦੀ ਹੈ। ਦੇਖੀਏ, ਧਾਰੀਆਂ ਉੱਨ ਬਹੁਤ ਵਧੀਆ ਸੀਗੀ ਇਹ। ਦੇਖੀਏ, ਕਾਲਾ ਵਿੱਚ ਬਲੈਕ ਆਉਂਦਾ, ਵਿੱਚ ਇਹ ਦੂਆ ਆਉਂਦਾ ਲਾਲ ਜਿਹੇ ਰੰਗ ਤੇ। ਠੀਕ ਆ ਜੀ। ਤੇ ਇਹ ਆਪਾਂ ਨੇ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇਹਦੀਆਂ ਬਾਹਾਂ ਕਿਸੇ ਨੂੰ ਨਹੀਂ ਪਸੰਦ ਸੀ, ਇੱਕਣ ਬਣਾਉਣੀ ਤੀ, ਬਹੁਤ ਹੀ ਵਧੀਆ ਬਣੀ ਆ। ਤੇ ਇਹਦੇ ਸਾਰਾ ਮੈਂ ਤੁਹਾਨੂੰ ਦੱਸਤਾ ਵੀ ਆਪਾਂ ਨੇ ਕੁੰਡੇ ਕਿੰਨੇ ਧਰੇ ਨੇ, 45 ਜੋਟੇ, 90 ਕੁੰਡੇ ਤੇ 50 ਜੋਟੇ, 100 ਕੁੰਡਾ ਉੱਪਰੋਂ। ਤੇ ਮੈਂ ਜਿਹੜੇ ਮੋਢੇ ਬਣਾਏ ਨੇ ਆਪਾਂ ਨੇ, ਦੇਖੀਏ, ਇਹ ਮੋਢਿਆਂ ਦੇ ਵੀ ਮੈਂ 90 ਕੁੰਡੇ ਲਏ ਨੇ ਦੋਨਾਂ ਸਾਈਡਾਂ ਤੋਂ, 45 45। ਇਹ ਆਪਾਂ ਨੇ ਜਾਣੀ ਮਤਲਬ ਇੱਧਰੋਂ ਵੀ ਮੋਢਾ ਤੇ ਇੱਧਰੋਂ ਵੀ ਮੋਢਾ। ਠੀਕ ਹੈ ਜੀ। ਦੋਨਾਂ ਸਾਈਡਾਂ ਤੋਂ ਆਪਾਂ ਨੇ 90 ਕੁੰਡੇ ਕਰੇ ਨੇ ਦੋਨਾਂ ਸਾਈਡਾਂ ਦੇ, ਦੇਖੀਏ। ਤੇ ਦੇਖੀਏ, ਮੋਢੇ ਆਪਣੇ ਬਣ ਕੇ ਹੋਏ ਨੇ ਤਿਆਰ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ, ਦੱਸਣ ਦਾ ਤਰੀਕਾ ਵਧੀਆ ਲੱਗਿਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਧੰਨਵਾਦ ਜੀ। ਹੁਣ ਮੈਂ ਨਵੀਂ ਇੱਕ ਹੋਰ ਕੋਟੀ ਵੀਡੀਓ ਲੈ ਕੇ ਆਉਂਗੀ, ਫਿਰ ਤੁਹਾਨੂੰ ਉਹ ਦਿਖਾਉਂਗੀ ਵੀ ਕਿਵੇਂ ਬਣਦੀ ਆ।